ਗਰਮੀ ਵਿੱਚ ਠੰਡਾ ਠਾਰ ਹੋਵੇ, ਐਨਰਜੀ ਵਾਲਾ ਡਰਿੰਕ ਹੋਵੇ, ਹੈਲਦੀ ਹੋਵੇ, ਫਲੂਦਾ ਵੀ ਹੋਵੇ, Milkshake ਵੀ ਹੋਵੇ, ਇੰਨੀਆਂ ਗੱਲਾਂ ਇੱਕ ਚੀਜ਼ ਵਿੱਚ ਮਿਲ ਜਾਣ, ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਅੱਜ ਆਪਾਂ ਮਜ਼ੇਦਾਰ ਜਿਹਾ ਇੱਕ ਠੰਡਾ ਠਾਰ ਡਰਿੰਕ ਤਿਆਰ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਫਲੂਦੇ ਦਾ ਟੇਸਟ ਵੀ ਮਿਲੂਗਾ ਤੇ ਮਿਲਕ ਬਦਾਮ ਦਾ ਵੀ ਮਿਲੂਗਾ। ਇਹਦੇ ਲਈ ਲਿਆ ਜੀ ਆਪਾਂ ਸਵਾ ਕਿਲੋ ਦੇ ਲਗਭਗ ਦੁੱਧ, ਜਿੰਨਾ ਤੁਸੀਂ ਤਿਆਰ ਕਰਨਾ ਉਸ ਹਿਸਾਬ ਨਾਲ ਲੈ ਲਿਓ। ਕੜਾਈ ਵਿੱਚ ਦੁੱਧ ਨੂੰ ਪਾ ਕੇ ਆਪਾਂ ਗਰਮ ਰੱਖਤਾ। ਉਸ ਤੋਂ ਬਾਅਦ ਘਰ ਵਿੱਚ ਪਈਆਂ ਸੇਵੀਆਂ ਜਿਹੜੀਆਂ ਆਪਾਂ ਆਮ ਹੀ ਤਿਆਰ ਕਰਦੇ ਹਾਂ, ਕੋਈ ਵੀ ਸਪੈਸ਼ਲ ਚੀਜ਼ ਲਿਆਉਣ ਦੀ ਤੁਹਾਨੂੰ ਜ਼ਰੂਰਤ ਨਹੀਂ, ਸਿੰਪਲ ਸੇਵੀਆਂ ਤੇ ਬਿਲਕੁਲ ਥੋੜ੍ਹੀਆਂ ਜਿਹੀਆਂ ਲੈਣੀਆਂ ਆਪਾਂ, ਇੱਕ ਮੁੱਠੀ ਵੀ ਨਹੀਂ ਲੈਣੀਆਂ, ਅੱਧੀ ਕੁ ਮੁੱਠੀ ਤੱਕ ਇਹ ਲੈਣੀ ਹੈ, ਕਿਉਂਕਿ ਇਹਨਾਂ ਨੇ ਵਿੱਚ ਜਾ ਕੇ ਫੁੱਲ ਜਾਣਾ ਹੈਗਾ। ਕਿਉਂਕਿ ਘਰ ਵਿੱਚ ਅਕਸਰ ਹੀ ਜਿਹੜੀਆਂ ਸੇਵੀਆਂ ਹੁੰਦੀਆਂ ਉਹ ਸੂਜੀ ਦੀਆਂ ਹੁੰਦੀਆਂ ਜਾਂ ਮੈਦੇ ਦੀਆਂ ਹੁੰਦੀਆਂ, ਇਸ ਤਰ੍ਹਾਂ ਦੀਆਂ ਹੁੰਦੀਆਂ, ਪਰ ਇਹਦੇ ਵਿੱਚ ਜਿਹੜੀਆਂ ਤੁਸੀਂ ਕਣਕ ਦੇ ਆਟੇ ਵਾਲੀਆਂ ਸੇਵੀਆਂ ਹੁੰਦੀਆਂ ਉਹ ਨਾ ਪਾਇਓ, ਸੂਜੀ ਵਾਲੀਆਂ ਪਾ ਲਿਓ, ਮੈਦੇ ਵਾਲੀਆਂ ਪਾ ਲਿਓ, ਆਪਣੇ ਟੇਸਟ ਦੇ ਅਨੁਸਾਰ ਪਾ ਲਿਓ, ਦੋਨਾਂ ਚੋਂ ਕੋਈ ਮਰਜ਼ੀ। ਗੈਸ ਦੀ ਫਲੇਮ ਮੀਡੀਅਮ ਰੱਖਿਓ, ਹੌਲੀ ਹੌਲੀ ਪਕਾਉਂਦੇ ਜਾਇਓ। ਉਦੋਂ ਤੱਕ ਆਪਾਂ ਪਕਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਨਾ ਪੱਕ ਜਾਣ। ਜਦੋਂ ਇਹ ਸੇਵੀਆਂ ਵਿੱਚ ਮਿਕਸ ਹੋਈਆਂ, ਮੈਨੂੰ ਥੋੜ੍ਹੀਆਂ ਜਿਹੀਆਂ ਘੱਟ ਲੱਗੀਆਂ ਜ਼ਿਆਦਾ, ਤਾਂ ਆਪਾਂ ਜਿਹੜੀਆਂ ਲਈਆਂ ਸੀ ਜਿੰਨੀਆਂ ਕੁ ਉਹ ਸਾਰੀਆਂ ਹੀ ਇਹਦੇ ਵਿੱਚ ਪਾਤੀਆਂ ਤੇ ਇਹਨੂੰ ਨਾਲ ਨਾਲ ਪਕਾਉਂਦੇ ਗਏ। ਸੇਵੀਆਂ ਜਿਵੇਂ ਬਣਾਉਣੇ ਆ, ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਸੇਵੀਆਂ ਬਣਦੀਆਂ, ਤੇ ਇਹਨੂੰ ਤੁਸੀਂ ਇੱਥੇ ਦਸ ਕੁ ਮਿੰਟ ਲਗਾਤਾਰ ਪਕਾਉਂਦੇ ਜਾਣਾ ਹੈਗਾ। ਜਦੋਂ ਹੀ ਤੁਸੀਂ ਪਕਾ ਲਿਆ, ਫਿਰ ਤੁਸੀਂ ਲੈਣਾ ਹੈਗਾ ਕਸਟਰਡ। ਆਪਾਂ ਵਨੀਲਾ ਫਲੇਵਰ ਦਾ ਕਸਟਰਡ ਲਿਆ ਤੇ ਠੰਡੇ ਦੁੱਧ ਦੇ ਵਿੱਚ ਦੋ ਚਮਚ ਇਹਦੇ ਪਾ ਲਿਓ ਤੁਸੀਂ, ਡੇਢ ਕੁ ਚਮਚ ਆਪਾਂ ਲਿਆ, ਦੁੱਧ ਦੇ ਹਿਸਾਬ ਨਾਲ ਲੈਣਾ ਤੁਸੀਂ, ਡੇਢ ਲੈ ਲਿਓ, ਦੋ ਲੈ ਲਿਓ, ਇੰਨੇ ਕੁ ਨਾਲ ਕੋਈ ਫਰਕ ਨਹੀਂ ਪੈਂਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿਓ। ਇਹ ਕਸਟਰਡ ਵਿੱਚ ਦੋ ਤਰ੍ਹਾਂ ਦੇ ਫਲੇਵਰ ਆਉਂਦੇ ਆ, ਸਟ੍ਰਾਬੇਰੀ ਵੀ ਆਉਂਦਾ, ਵਨੀਲਾ ਵੀ ਆਉਂਦਾ, ਪਰ ਆਪਾਂ ਵਨੀਲਾ ਲਿਆ, ਇਹਦਾ ਟੇਸਟ ਜਿਹੜਾ ਜ਼ਿਆਦਾ ਵਧੀਆ ਹੁੰਦਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਦੁੱਧ ਵਿੱਚ ਮਿਕਸ ਕਰ ਦਾਂਗੇ ਤੇ ਲਗਾਤਾਰ ਪਕਾਉਂਦੇ ਰਵਾਂਗੇ। ਸੇਵੀਆਂ ਬਣਦੀਆਂ ਨੂੰ ਇੱਥੇ ਦਸ ਕੁ ਮਿੰਟ ਹੋ ਗਏ, ਅੱਠ ਦਸ ਮਿੰਟ ਆਪਾਂ ਇਹਨੂੰ ਬਾਅਦ ਵਿੱਚ ਪਕਾਉਣ ਤੇ ਲੱਗ ਜਾਣਗੇ, ਪੂਰੇ ਵੀਹ ਕੁ ਮਿੰਟਾਂ ਵਿੱਚ ਇਹ ਬਣ ਕੇ ਤਿਆਰ ਹੋ ਜੂ। ਗੈਸ ਦੀ ਫਲੇਮ ਆਪਾਂ ਸਲੋ ਰੱਖਣੀ ਹੈ ਤੇ ਇੰਨਾ ਵੀ ਧਿਆਨ ਰੱਖਣਾ ਕਿ ਦੁੱਧ ਆਪਾਂ ਜ਼ਿਆਦਾ ਗਾੜਾ ਨਹੀਂ ਕਰਨਾ, ਕਿਉਂਕਿ ਜਿੰਨਾ ਟਾਈਮ ਤੁਸੀਂ ਇਹਨੂੰ ਪਕਾਉਂਦੇ ਜਾਓਗੇ ਸੇਵੀਆਂ ਨੇ ਹੋਰ ਜ਼ਿਆਦਾ ਫੁੱਲ ਜਾਣਾ ਹੈ। ਜਦੋਂ ਤੁਸੀਂ ਇਹਨੂੰ ਠੰਡਾ ਕਰੋਗੇ ਤਾਂ ਇਹ ਤੁਹਾਨੂੰ ਪਤਾ ਹੀ ਹੈ ਸੇਵੀਆਂ ਪਈਆਂ ਪਈਆਂ ਗਾੜੀਆਂ ਹੋ ਜਾਂਦੀਆਂ, ਇਸ ਕਰਕੇ ਪਹਿਲਾਂ ਹੀ ਤੁਸੀਂ ਧਿਆਨ ਨਾਲ ਪਾਇਓ। ਬਿਲਕੁਲ ਥੋੜ੍ਹੀਆਂ ਜਿਹੀਆਂ ਸੇਵੀਆਂ ਇਹਦੇ ਵਿੱਚ ਪਾਉਣੀਆਂ ਹੈਗੀਆਂ, ਜਿਹੜੀਆਂ ਕਿ ਆਪਾਂ ਨੂੰ ਫਲੂਦੇ ਦਾ ਟੇਸਟ ਦੇਣਗੀਆਂ। ਉਸ ਤੋਂ ਬਾਅਦ ਜੀ ਜ਼ਰੂਰਤ ਅਨੁਸਾਰ ਪਾਉਣਾ ਮਿੱਠਾ, ਪਰ ਤੁਸੀਂ ਇੱਥੇ ਮਿੱਠਾ ਅੱਧਾ ਰੱਖਣਾ, ਜਿੰਨੀ ਖੰਡ ਦੀ ਜ਼ਰੂਰਤ ਹੈ ਉਨੀ ਤੁਸੀਂ ਨਹੀਂ ਪਾਉਣੀ, ਬਿਲਕੁਲ ਥੋੜ੍ਹੀ ਜਿਹੀ ਪਾਉਣੀ ਹੈ। ਪਰ ਜੇ ਤੁਸੀਂ ਨਹੀਂ ਵੀ ਪਾਉਣੀ ਤਾਂ ਤੁਸੀਂ ਇਹਨੂੰ ਸਕਿੱਪ ਕਰ ਦਿਓ, ਮਿਸ਼ਰੀ ਪਾ ਲਿਓ। ਜੇ ਕੋਈ ਵੀ ਚੀਜ਼ ਨਹੀਂ ਪਾਉਣੀ ਤਾਂ ਲਾਸਟ 'ਤੇ ਕੀ ਪਾਉਣਾ ਉਹ ਮੈਂ ਤੁਹਾਨੂੰ ਵੀਡੀਓ ਵਿੱਚ ਦੱਸੂੰਗੀ।
ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤੇ ਜੀ ਕਾਜੂ। ਕਾਜੂਆਂ ਨੂੰ ਆਪਾਂ ਪਕਾਉਣਾ ਨਹੀਂ, ਜਦੋਂ ਹੀ ਤੁਸੀਂ ਕਾਜੂ ਪਾਤੇ ਇੱਕ ਮਿੰਟ ਤੱਕ ਇਹਨੂੰ ਇਸੇ ਤਰ੍ਹਾਂ ਉਬਾਲ ਲਿਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਗੈਸ ਨੂੰ ਬੰਦ ਕਰ ਦੇਣਾ। ਸੋਲਾਂ ਸਤਾਰਾਂ ਮਿੰਟ ਇਹਨੂੰ ਲਗਭਗ ਪੱਕਦੇ ਨੂੰ ਹੋ ਗਏ। ਇੱਥੇ ਗੈਸ ਬੰਦ ਕਰਕੇ ਆਪਾਂ ਇਹਨੂੰ ਠੰਡਾ ਕਰ ਲੈਣਾ ਤਾਂ ਕਿ ਜਿਹੜਾ ਕਾਜੂਆਂ ਦਾ ਟੇਸਟ ਇਹਦੇ ਵਿੱਚੋਂ ਕਰੰਚ ਜਾਵੇ, ਜ਼ਿਆਦਾ ਇਹ ਪੱਕੇ ਹੋਏ ਨਾ ਹੋਣ। ਉਸ ਤੋਂ ਬਾਅਦ ਜਦੋਂ ਹੀ ਇਹਨੂੰ ਠੰਡਾ ਕਰੋਗੇ, ਨਾਲ ਨਾਲ ਹਿਲਾਉਂਦੇ ਰਹਿਓ, ਕਿਉਂਕਿ ਇਹਦੇ ਉੱਪਰ ਮਲਾਈ ਨਹੀਂ ਆਉਣੀ ਚਾਹੀਦੀ। ਜੇ ਮਲਾਈ ਆ ਗਈ ਤਾਂ ਇਹਨੇ ਖਰਾਬ ਹੋ ਜਾਣਾ, ਤੇ ਕਿਉਂਕਿ ਬੱਚਿਆਂ ਨੇ ਪੀਣਾ ਨਹੀਂ ਉਸ ਤਰ੍ਹਾਂ, ਉਹ ਨਖਰੇ ਬੜੇ ਕਰਦੇ ਆ। ਰੈਸਿਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਹੀ ਇਹ ਸਾਰਾ ਚੰਗੀ ਤਰ੍ਹਾਂ ਠੰਡਾ ਹੋ ਗਿਆ, ਫਿਰ ਵਿੱਚ ਇਹਦੇ ਮਿਕਸ ਕਰ ਦਿਓ ਸਕੈਸ਼। ਤੁਸੀਂ ਆਪਣੀ ਮਰਜ਼ੀ ਨਾਲ ਇਹਦੇ ਵਿੱਚ ਬ੍ਰਹਮੀ ਵੀ ਪਾ ਸਕਦੇ ਆ, ਜਿਨ੍ਹਾਂ ਨੂੰ ਬ੍ਰਹਮੀ ਦਾ ਟੇਸਟ ਵਧੀਆ ਲੱਗਦਾ ਹੋਵੇ ਉਹ ਬ੍ਰਹਮੀ ਮਿਕਸ ਕਰ ਲਿਓ। ਜੇ ਮਿੱਠਾ ਨਾ ਪਾਉਣਾ ਹੋਵੇ ਤੇ ਜ਼ਿਆਦਾ ਡਾਰਕ ਇਹਦਾ ਕਲਰ ਜਿਹੜਾ ਪਿੰਕ ਜਾਂ ਤੁਸੀਂ ਕਰਨਾ ਹੋਵੇ ਤਾਂ ਕੱਲੀ ਸਕੈਸ਼ ਹੀ ਪਾ ਲਿਓ, ਖੰਡ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਰੱਖਣਾ ਫਰੀਜ਼ਰ ਵਿੱਚ। ਜੇ ਟਾਈਮ ਘੱਟ ਹੈ ਤਾਂ ਤੁਸੀਂ ਘੰਟੇ ਦੋ ਘੰਟਿਆਂ ਲਈ ਇਹਨੂੰ ਫਰੀਜ਼ਰ ਵਿੱਚ ਰੱਖਿਓ, ਕਿਉਂਕਿ ਜਿੰਨਾ ਜ਼ਿਆਦਾ ਇਹ ਠੰਡਾ ਠਾਰ ਹੋਊਗਾ ਓਨਾ ਜ਼ਿਆਦਾ ਹੀ ਇਹ ਟੇਸਟ ਦਊਗਾ। ਤੇ ਜੇ ਤੁਹਾਡੇ ਕੋਲੇ ਚਾਰ ਪੰਜ ਘੰਟਿਆਂ ਦਾ ਟਾਈਮ ਹੈ ਤਾਂ ਸਿੰਪਲ ਫਰਿੱਜ ਵਿੱਚ ਰੱਖ ਦਿਓ, ਤਾਂ ਕਿ ਜਦੋਂ ਨੂੰ ਤੁਸੀਂ ਪੀਓਗੇ ਆਰਾਮ ਨਾਲ ਠੰਡਾ ਹੋ ਜੇ। ਆਪਾਂ ਇਹਨੂੰ ਫਰੀਜ਼ਰ ਵਿੱਚ ਰੱਖਿਆ ਸੀ ਕਿਉਂਕਿ ਸਮਾਂ ਕਾਫੀ ਘੱਟ ਸੀ। ਜਦੋਂ ਇਹ ਠੰਡਾ ਹੋ ਗਿਆ, ਦੇਖੋ ਇੰਨਾ ਗਾੜਾ ਹੋ ਗਿਆ, ਬਿਲਕੁਲ ਫਲੂਦੇ ਦੀ ਤਰ੍ਹਾਂ ਇਹ ਬਣ ਗਿਆ ਤੇ ਇਹਦਾ ਟੇਸਟ ਹੈ ਜਿਹੜਾ ਲਾਜਵਾਬ ਹੋਊਗਾ। ਜਦੋਂ ਬਣਾ ਕੇ ਪੀਓਗੇ ਆਪਣੇ ਆਪ ਹੀ ਪਤਾ ਲੱਗ ਜੂ। ਤੇ ਇਹਨੂੰ ਸਰਵ ਕਿਵੇਂ ਕਰਨਾ ਉਹ ਤੁਸੀਂ ਜ਼ਰੂਰ ਦੇਖਿਓ। ਕਿਸੇ ਵੀ ਗਲਾਸ ਵਿੱਚ ਇਹਨੂੰ ਤੁਸੀਂ ਪਾ ਲਿਓ, ਜਾਂ ਕਿਸੇ ਵੀ ਤੁਸੀਂ ਆਈਸਕ੍ਰੀਮ ਵਗੈਰਾ ਪਾਉਣੇ ਆਪਾਂ ਜਿਨ੍ਹਾਂ ਕੱਪਾਂ ਵਿੱਚ, ਉਹਨਾਂ ਵਿੱਚ ਵੀ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਉੱਪਰ ਦੀ ਆਪਾਂ ਇਹਦੇ ਥੋੜ੍ਹਾ ਜਿਹਾ ਪਾ ਦਾਂਗੇ ਰੋਜ਼ ਸਿਰਪ, ਜਾਂ ਤੁਸੀਂ ਜਿਹੜੀ ਸਕੈਸ਼ ਇਹਦੇ ਵਿੱਚ ਮਿਕਸ ਕੀਤੀ ਹੈ ਉਹੀ ਪਾ ਦਿਓ। ਇਹਦੇ ਨਾਲ ਇਹ ਦੇਖਣ ਵਿੱਚ ਵੀ ਵਧੀਆ ਲੱਗਦਾ ਤੇ ਬਾਕੀ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਤੁਸੀਂ ਬਾਜ਼ਾਰ ਵਿੱਚ ਪੀ ਰਹੇ ਹੋ। ਉਸ ਤੋਂ ਬਾਅਦ ਉੱਪਰ ਦੀ ਢੇਰ ਸਾਰੇ ਆਪਾਂ ਪਾਵਾਂਗੇ ਡਰਾਈ ਫਰੂਟ। ਇਹਦੇ ਨਾਲ ਹੈਲਦੀ ਵੀ ਬਣ ਜੂ, Tasty ਵੀ ਬਣ ਜੂ। ਮਿਲਕ ਬਦਾਮ ਵੀ ਬਣ ਗਿਆ ਤੇ ਫਲੂਦਾ ਵੀ ਬਣ ਗਿਆ। ਬਿਲਕੁਲ ਨਵੀਂ ਜਿਹੀ ਰੈਸਪੀ ਹੈ, ਬਹੁਤ ਜ਼ਿਆਦਾ ਬਣਾਉਣਾ ਸੌਖਾ ਹੈ। ਜਦੋਂ ਬਣਾ ਕੇ ਬੱਚਿਆਂ ਨੂੰ ਪਿਆਉਂਗੇ ਤਾਂ ਆਪਣੇ ਆਪ ਹੀ ਖੁਸ਼ ਹੋ ਕੇ ਪੀ ਜਾਣਗੇ ਤੇ ਬਾਰ-ਬਾਰ ਡਿਮਾਂਡ ਕਰਨਗੇ। ਹੁਣ ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਹੁਣ ਬਣਾਓ ਤੇ ਪੀਓ।